ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ, ਅੱਜ ਆਪਾਂ ਬਣਾ ਰਹੇ ਹਾਂ ਜੀ ਤੋੜੀ ਦੇ ਵਿੱਚ ਸਾਗ, ਸੀਜ਼ਨ ਦਾ ਪਹਿਲਾ ਸਾਗ। ਇਹ ਸਾਗ ਮੈਂ ਨਾ ਤਾਜ਼ਾ ਤਾਜ਼ਾ ਖੇਤ ਵਿੱਚੋਂ ਤੋੜ ਕੇ ਲੈ ਕੇ ਆਂਦਾ ਆ। ਸਾਡੇ ਇੱਥੇ ਨੇੜੇ ਖੇਤ ਹੈਗੇ ਨੇ, ਉਹ ਕਹਿ ਦਿੰਦੇ ਨੇ ਤੁਸੀਂ ਆਪੇ ਤੋੜ ਲਓ। ਇਹ ਤੋੜ ਕੇ ਲੈ ਕੇ ਆਂਦਾ ਸਾਗ, ਮੈਂ ਬਣਾਇਆ ਦੇਖੋ ਰਾਜਸਥਾਨੀ ਤੋੜੀ ਦੇ ਵਿੱਚ। ਉਸ ਦਿਨ ਆਪਾਂ ਦਾਲ ਦੀ ਵੀਡੀਓ ਪਾਈ ਸੀ, ਇਹ ਸਾਗ ਹੈ। ਇਹਦੇ ਵਿੱਚ ਜਦੋਂ ਹੁਣ ਰਿੱਝਣ ਲੱਗ ਜੂਗਾ ਨਾ, ਆਪਾਂ ਇਹ ਨਮਕ ਤੇ ਨੂਣ ਤੇ ਹਲਦੀ ਪਾ ਦਾਂਗੇ ਇਹਦੇ ਵਿੱਚ। ਹਲਦੀ ਪਾਉਣੀ ਬਹੁਤ ਜ਼ਰੂਰੀ ਹੈ ਸਾਗ ਦੇ ਵਿੱਚ। ਜਿਵੇਂ ਆਪਾਂ ਨੂੰ ਖਾਣ ਲੱਗੇ ਕਿਸੇ ਨੂੰ ਭਾਰਾ ਲੱਗਦਾ ਨਾ, ਤੇ ਉਹ ਫਿਰ ਬਲੋਟਿੰਗ ਨਹੀਂ ਹੁੰਦੀ, ਗੈਸ ਨਹੀਂ ਬਣਦੀ, ਕੁਛ ਨਹੀਂ ਹੁੰਦਾ। ਇਹ ਦੇਖੋ, ਆਪਾਂ ਨੂਣ ਤੇ ਹਲਦੀ ਇਹਦੇ ਵਿੱਚ ਪਾਤੀ। ਅੱਧਾ ਘੰਟਾ ਜਦੋਂ ਇਹ ਰਿੱਝ ਜੂਗਾ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ, ਹਰੀ ਮਿਰਚ ਤੇ ਇੱਕ ਕੱਚਾ ਪਿਆਜ਼ ਤੁਸੀਂ ਜ਼ਰੂਰ ਪਾਇਓ। ਮੇਰੇ ਤਰੀਕੇ ਨਾਲ ਨਾ ਸਾਗ ਬਣਾ ਕੇ ਦੇਖਿਓ, ਤੁਹਾਨੂੰ ਕੋਈ ਵੀ ਗੈਸ, ਬਲੋਟਿੰਗ ਕੁਛ ਨਹੀਂ ਹੋਊਗਾ, ਭਾਰੀਪਣ ਨਹੀਂ ਹੋਊਗਾ ਪੇਟ ਦੇ ਵਿੱਚ। ਇਹ ਕੱਚਾ ਪਿਆਜ਼ ਜ਼ਰੂਰ ਪਾਇਓ ਤੇ ਹਲਦੀ ਜ਼ਰੂਰ ਪਾਇਓ। ਤੇ ਇਹਦੇ ਵਿੱਚ ਰਿੱਝਦੇ ਦੇ ਵਿੱਚ ਹੀ ਹੁਣ ਆਪਾਂ ਪਾ ਦੇਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਇੱਕ ਪਾ ਸਕਦੇ ਹੋ, ਦੋ ਪਾ ਸਕਦੇ ਹੋ। ਮੈਂ ਡੇਢ ਕੁ ਚਮਚਾ ਦੇਸੀ ਘਿਓ ਦਾ ਪਾ ਦੇਣਾ ਤਾਂ ਕਿ ਉੱਬਲ ਕੇ ਬਾਹਰ ਨਾ ਆਵੇ, ਨਾਲੇ ਵਧੀਆ ਐਨ ਸਮੂਥ ਐਨ ਇਹ ਘੋਟਣੇ ਨਾਲ ਹੀ ਘੋਟ ਕੇ ਐਨ ਚਟਣੀ ਵਾਂਗੂ ਬਣ ਜਾਣਾ ਨੇ ਸਾਗ ਨੇ, ਤਾਜ਼ਾ ਤਾਜ਼ਾ ਸਾਗ ਹੈ ਨਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ। ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।